ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ। ਇੱਧਰ ਆਪਾਂ ਦੇਖੋ ਜੀ, ਅੱਜ ਬਣਾਵਾਂਗੇ ਆਲੂਆਂ ਵਾਲੀ ਰੋਟੀ। ਆਲੂ ਵਾਲੀ ਰੋਟੀਆਂ ਤੁਸੀਂ ਦੇਖਦੇ ਹੋ ਨਾ ਕਿ ਆਪਾਂ ਆਲੂ ਭਰ ਕੇ ਬਣਾਉਂਦੇ ਆ ਹਨਾ, ਆਪਾਂ ਪਹਿਲਾਂ ਆਟਾ ਗੁੰਨਦੇ ਆ, ਤੇ ਅੱਜ ਆਪਾਂ ਦੂਜੇ ਤਰੀਕੇ ਨਾਲ ਬਣਾਵਾਂਗੇ, ਬਿਲਕੁਲ ਸਿੰਪਲ ਤੇ ਸੌਖਾ ਤਰੀਕਾ, ਠੀਕ ਹੈ ਜੀ। ਆਹ ਆਲੂਆਂ ਨੂੰ ਆਪਾਂ ਛਿੱਲ ਲਿਆ, ਵਧੀਆ ਤਰੀਕੇ ਨਾਲ ਬੋਇਲਡ ਕਰ ਲਿਆ ਇਹਨਾਂ ਨੂੰ। ਇਹ ਆਲੂਆਂ ਨੂੰ ਨਾ ਆਪਾਂ ਕਈ ਵਾਰੀ ਹੁੰਦਾ ਨਾ ਆਪਾਂ ਇਦਾਂ ਫੇਹ ਲੈਂਦੇ ਆ, ਇਦਾਂ ਨਹੀਂ ਫੇਹਣਾ ਹੈਗਾ, ਆਪਾਂ ਇਹਨਾਂ ਨੂੰ ਬਿਲਕੁਲ ਕੱਦੂਕਸ ਕਰਾਂਗੇ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਵਿੱਚ ਗੁੰਨਾਂਗੇ ਆਟੇ ਦੇ। ਜੇਕਰ ਤੁਸੀਂ ਮੈਦਾ ਪਸੰਦ ਕਰਦੇ ਹੋ ਤੇ ਮੈਦਾ, ਮੈਂ ਤੇ ਆਟਾ ਹੀ ਪਸੰਦ ਕਰਦੀ ਹਾਂ, ਆਟੇ ਵਿੱਚੋਂ ਕੱਢ ਲੈਂਦੀ ਹੁੰਦੀ ਆ। ਇਹਨੂੰ ਕਰ ਲੈਣਾ ਜੀ ਆਪਾਂ ਕੱਦੂਕਸ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਕਈ ਵੈਸੇ ਤਾਂ ਬੁਰਬੁਰੇ ਜਿਹੇ ਆਲੂ ਆਉਂਦੇ, ਉਹ ਵਧੀਆ ਰਹਿੰਦੇ, ਉਹ ਜਿਹੜੇ ਨਾ ਡਲੀ ਨਹੀਂ ਵੱਜਦੀ ਹੈਗੀ। ਤੇ ਇਹਨਾਂ ਨੂੰ ਆਪਾਂ ਕਰ ਲਾਂਗੇ ਸਾਰੇ ਆਲੂਆਂ ਨੂੰ ਜੀ ਕੱਦੂਕਸ, ਠੀਕ ਹੈ ਜੀ। ਤੇ ਇੱਧਰ ਆਪਾਂ ਗ੍ਰਾਈਂਡ ਕਰਾਂਗੇ ਜੀ ਮਸਾਲਾ। ਮੈਂ ਲੈ ਲਈਆਂ ਹਰੀਆਂ ਮਿਰਚਾਂ, ਅਦਰਕ ਤੇ ਪਿਆਜ਼। ਇਹਨੂੰ ਸਾਰਾ ਕੁਝ ਸਮਾਨ ਲੈ ਕੇ ਇਹਨੂੰ ਮੈਂ ਕੱਦੂਕਸ ਕਰ ਲੂੰਗੀ। ਇੱਧਰ ਆਪਾਂ ਆਟਾ ਛਾਣ ਲਿਆ ਤੇ ਇਹ ਆਪਾਂ ਸਮਾਨ ਕਰਾਂਗੇ ਜੀ ਗ੍ਰਾਈਂਡ। ਪਹਿਲਾਂ ਆਪਾਂ ਕਰ ਲਈਏ ਆਲੂ ਕੱਦੂਕਸ, ਜਿੰਨੇ ਜ਼ਰੂਰਤ ਹੈ। ਜੇਕਰ ਤੁਸੀਂ ਜਿਸ ਹਿਸਾਬ ਨਾਲ ਰੋਟੀ ਬਣਾਣੀ ਹੈ ਨਾ, ਉਸ ਹਿਸਾਬ ਨਾਲ ਦੋ ਆਲੂ ਲੈ ਲਓ, ਚਾਰ ਲੈ ਲਓ, ਆਪ ਦੀ ਮਰਜ਼ੀ ਹੈ। ਆਪਾਂ ਫੈਮਿਲੀ ਦੇ ਹਿਸਾਬ ਨਾਲ ਜਿਵੇਂ ਹੈ ਹਨਾ, ਅੱਠ ਦਸ ਪਰੌਂਠੇ ਬਣਦੇ ਆ ਤੇ ਆਪਾਂ ਉਸ ਹਿਸਾਬ ਨਾਲ ਲੈ ਲਾਂਗੇ ਚਾਰ ਆਲੂ, ਜ਼ਿਆਦਾ ਨਹੀਂ ਲੈਂਦੇ, ਮੈਂ ਵੀ ਚਾਰੇ ਕੀ ਆਲੂ ਲਵਾਂਗੀ ਮੈਂ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਆਲੂ ਬਿਲਕੁਲ ਕਰ ਲਏ ਨੇ ਕੱਦੂਕਸ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ, ਆ ਜਿਹੜਾ ਮਟੀਰੀਅਲ ਹੈ ਨਾ, ਪਿਆਜ਼ ਤੇ ਹਰੀਆਂ ਮਿਰਚਾਂ ਤੇ ਅਦਰਕ, ਠੀਕ ਹੈ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਇਹਦਾ ਗ੍ਰਾਈਂਡ ਕਰਨ ਦਾ ਮਤਲਬ ਹੁੰਦਾ ਫਿਰ ਨਾ ਮਤਲਬ ਜਿਹੜੀ ਰੋਟੀ ਹੁੰਦੀ ਹੈ ਨਾ, ਫੱਟਦੀ ਨਹੀਂ ਸਾਡੀ, ਬਿਲਕੁਲ ਐਨ ਮੁਲਾਇਮ ਬਣਦੀ। ਤੇ ਲਓ ਜੀ, ਆਹ ਦੇਖੋ, ਬਿਲਕੁਲ ਆਪਾਂ ਜਿਹੜਾ ਮਸਾਲਾ ਹੈ ਨਾ, ਬਿਲਕੁਲ ਬਰੀਕ ਬਰੀਕ ਗ੍ਰਾਈਂਡ ਕਰ ਲੈਣਾ ਪਿਆਜ਼। ਜਿਵੇਂ ਆਪਾਂ ਦੂਜੇ ਆਲੂਆਂ ਦੀ ਬਣਾਉਂਦੇ ਆ, ਛੋਟੇ ਛੋਟੇ ਕੱਟ ਕੇ ਪਾਉਂਦੇ ਆ ਨਾ, ਤੇ ਤੁਸੀਂ ਆਲੂ ਪਾ ਲੈਣੇ। ਆਲੂ ਤੁਸੀਂ ਖੂਬ ਸਾਰੇ ਪਾ ਸਕਦੇ ਹੋ, ਪਿਆਜ਼ ਵੀ ਤੁਸੀਂ ਖੂਬ ਸਾਰੇ। ਦੇਖਿਓ ਤੁਸੀਂ, ਇਹ ਰੋਟੀ ਇੰਨੀ ਵਧੀਆ ਬਣਦੀ ਹੈ ਨਾ, ਬਿਲਕੁਲ ਵੀ ਨਹੀਂ ਫਟਦੀ ਬਿਨਾਂ ਮਿਹਨਤ ਤੋਂ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਭਰ ਕੇ ਬਣਾਉਂਦੀਆਂ, ਇਹ ਸਗੋਂ ਆਸਾਨ ਤਰੀਕਾ ਹੈ, ਇਹ ਮਤਲਬ ਜ਼ਿਆਦਾ ਵਧੀਆ ਲੱਗਦਾ, ਠੀਕ ਹੈ। ਮੈਂ ਕਿਹਾ ਚਲੋ ਅੱਜ ਬਣਾਉਣ ਲੱਗੀ ਸੀ ਤੁਹਾਡੇ ਨਾਲ, ਮੈਂ ਕਿਹਾ ਉਹੀ ਵੀਡੀਓ ਸ਼ੇਅਰ ਕਰਦੀ ਹਾਂ। ਆਟਾ ਲੈ ਲਿਆ, ਆ ਦੇਖੋ ਜੀ, ਮੈਂ ਵਿੱਚ ਹੀ ਪਿਆਜ਼ ਵਗੈਰਾ ਸਾਰਾ ਕੁਝ ਗ੍ਰਾਈਂਡ ਕਰਕੇ ਪਾ ਲਿਆ। ਇਹਦੇ ਵਿੱਚ ਹੀ ਆਪਾਂ ਪਾ ਲਾਂਗੇ ਜੀ ਆਪਣੇ ਗ੍ਰਾਈਂਡ ਕੀਤੇ ਹੋਏ ਆਲੂ, ਠੀਕ ਹੈ ਜੀ। ਆਲੂ ਤੁਸੀਂ ਜਿੰਨੇ ਚਾਹੋ ਉਨੇ ਪਾ ਸਕਦੇ ਹੋ, ਠੀਕ ਹੈ ਜੀ। ਮੈਂ ਪਾ ਲਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਆਪਣੇ ਟੇਸਟ ਅਨੁਸਾਰ ਜੋ ਪਾਣਾ, ਆਪਣਾ ਨਮਕ ਵਗੈਰਾ ਪਾ ਲੈਣਾ, ਠੀਕ ਹੈ। ਇਹ ਪਿਆਜ਼ ਹੁਣ ਆਪਾਂ ਨੂੰ ਇਹ ਨਾ ਤਾਂ ਪਾਣੀ ਵੀ ਛੱਡਣਗੇ ਤਾਂ ਵੀ ਉਹਨੂੰ ਸਾਨੂੰ ਕੋਈ ਦਿੱਕਤ ਨਹੀਂ। ਜੇਕਰ ਤੁਸੀਂ ਤਿੱਖਾ ਖਾਂਦੇ ਹੋ ਤੇ ਲਾਲ ਮਿਰਚ, ਹਲਕੀ ਜਿਹੀ ਹਲਦੀ ਜ਼ਰੂਰ ਪਾਇਓ, ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਕਿਚਨ ਕਿੰਗ ਮਸਾਲਾ ਤੇ ਥੋੜੀ ਜਿਹੀ ਕਾਲੀ ਮਿਰਚ। ਜੇਕਰ ਤੁਹਾਨੂੰ ਲੱਗਦਾ ਨਾ, ਕਈ ਵਾਰੀ ਹੁੰਦਾ ਆਪਾਂ ਆਲੂਆਂ ਦੀ ਰੋਟੀ ਬਣਾਉਂਦੇ ਆ, ਕਹਿੰਦੇ ਵਾਏ ਵਗੈਰਾ ਕਰਦੇ ਆ ਨਾ ਆਲੂ, ਤੇ ਕਾਲੀ ਮਿਰਚ ਜ਼ਰੂਰ ਪਾ ਲਿਓ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਪਹਿਲਾਂ ਨਾ ਮਿਕਸ ਕਰ ਲਾਂਗੇ।
ਤੇ ਲੋ ਜੀ, ਇੱਦਾਂ ਪਹਿਲਾਂ ਨਾ ਤੁਸੀਂ ਮਿਕਸ ਕਰ ਲਿਓ, ਪਾਣੀ ਤੁਸੀਂ ਬਾਅਦ ਚੋਂ ਲਾਣਾ, ਠੀਕ ਹੈ, ਪਹਿਲਾਂ ਨਹੀਂ ਲਾਣਾ ਹੈਗਾ। ਆਪਾਂ ਪਹਿਲਾਂ ਮਿਕਸ ਕਰਕੇ ਦੇਖਣਾ ਕਿ ਸਾਨੂੰ ਪਾਣੀ ਕਿੰਨੇ ਕੁ ਪਾਣੀ ਦੀ ਜ਼ਰੂਰਤ ਹੈ। ਜ਼ਿਆਦਾ ਇਹਦੇ 'ਚ ਨਾ ਪਾਣੀ ਨਹੀਂ ਲੱਗਦਾ ਆਟੇ 'ਚ। ਆ ਦੇਖੋ, ਪਹਿਲਾਂ ਐਨ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਲਾਂਗੇ। ਤੇ ਲਓ ਜੀ, ਹੁਣ ਆਪਾਂ ਆਪਣੇ ਹਿਸਾਬ ਨਾਲ ਇਹਦੇ ਵਿੱਚ ਨਾ ਦੇਖ ਲੈਣਾ ਕਿੰਨਾ ਪਾਣੀ ਪੈਂਦਾ, ਠੀਕ ਹੈ ਜੀ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਹੁਣ ਐਨ ਵਧੀਆ ਜਿਹਾ ਥੋੜਾ ਕਰੜਾ ਜਿਹਾ ਰੱਖਣਾ, ਜ਼ਿਆਦਾ ਪਤਲਾ ਨਹੀਂ ਰੱਖਣਾ। ਤਰੀਕੇ ਨਾਲ ਗੁੰਨ ਕੇ ਹੁਣ ਆਪਾਂ ਥੋੜੀ ਦੇਰ ਨਾ ਆਟਾ ਹੁਣ ਇਹਨੂੰ ਇਹਨੂੰ ਰੱਖ ਦਾਂਗੇ, ਠੀਕ ਹੈ ਜੀ, ਤਾਂ ਕਿ ਚੰਗੀ ਤਰ੍ਹਾਂ ਸਾਡਾ ਆਟਾ ਆਠਰ ਜੀ ਜਾਵੇ। ਤੇ ਲਓ ਜੀ, ਆਹ ਦੇਖੋ ਜੀ, ਆਟਾ ਵਧੀਆ ਸਾਡਾ ਐਨ ਹੋ ਗਿਆ ਗੁੱਝ ਕੇ ਬਹੁਤ ਵਧੀਆ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਪਰੌਂਠਾ ਆਲੂ ਪਿਆਜ਼ ਵਾਲਾ, ਦੇਖੋ ਕਿੰਨੇ ਆਸਾਨ ਤਰੀਕੇ ਨਾਲ। ਪੇੜਾ ਤੁਸੀਂ ਜਿੰਨਾ ਚਾਹੋ ਵੱਡਾ ਲੈਣਾ ਵੱਡਾ ਲੈ ਸਕਦੇ ਹੋ, ਛੋਟਾ ਲੈਣਾ ਛੋਟਾ ਲੈ ਸਕਦੇ ਹੋ, ਠੀਕ ਹੈ। ਤੇ ਲਓ ਜੀ, ਜੇਕਰ ਤੁਸੀਂ ਚਾਹੁੰਦੇ ਹੋ ਪਰੌਂਠੀ ਟਾਈਪ ਵੀ ਇਹਨੂੰ ਬਣਾ ਸਕਦੇ ਹੋ, ਨਹੀਂ ਬਣਾਣੀ ਤੇ ਸਿੰਪਲ ਵੀ ਇਹਨੂੰ ਸਿੰਗਲ ਜੀ ਰੋਟੀ ਜਿਵੇਂ ਆਪਾਂ ਨਾਰਮਲ ਬਣਾਉਂਦੇ ਆ ਨਾ। ਆ ਦੇਖੋ, ਵੇਲਣ ਦੇ ਵਿੱਚ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਆ ਕਿੰਨੇ ਵਧੀਆ ਤਰੀਕੇ ਨਾਲ ਵੇਲ ਜਾਂਦੀ ਹੈ ਔਰ ਟੇਸਟ ਵੀ ਬਿਲਕੁਲ ਸੇਮ ਆਏਗਾ, ਠੀਕ ਹੈ। ਇਸੇ ਤਰ੍ਹਾਂ ਹੀ ਇਹਨੂੰ ਆਪਾਂ ਚਾਹੇ ਤੰਦੂਰ 'ਚ ਵੀ ਬਣਾਉਣਾ ਚਾਹੀਏ ਨਾ, ਤੰਦੂਰ 'ਚ ਵੀ ਰੋਟੀ ਬਣ ਜਾਂਦੀ ਹੈ ਵਾਲੀ। ਆ ਦੇਖੋ, ਆ ਦੇਖੋ ਜੀ। ਤੇ ਇਸੇ ਤਰੀਕੇ ਨਾਲ ਹੁਣ ਆਪਾਂ ਦੂਜੇ ਵੀ ਇਦਾਂ ਹੀ ਬਣਾਵਾਂਗੇ, ਠੀਕ ਹੈ। ਜੇਕਰ ਇਹ ਮੈਂ ਸਿੰਪਲ ਬਣਾਈ ਹੈ, ਆ ਦੇਖੋ ਵੇਲਣੀ ਕਿੰਨੀ ਵਧੀਆ ਰਹਿੰਦੀ ਹੈ, ਕੋਈ ਦਿੱਕਤ ਨਹੀਂ ਵੀ ਜਿਵੇਂ ਕਹਿ ਦਿੰਦੇ ਆ ਨਾ ਕਿੰਨਾ ਆਪਾਂ ਪਿਆਜ਼ ਵੀ ਪਾਇਆ ਤੇ ਆਲੂ ਵੀ ਵਿੱਚੇ ਮਿਕਸ ਕੀਤੇ ਹੈ। ਹੁਣ ਇਹਦੀ ਆਪਾਂ ਪਰੌਂਠੀ ਵੀ ਬਣਾ ਸਕਦੇ ਹਾਂ। ਅਰੇ ਰੋਟੀ ਬਹੁਤ ਜ਼ਿਆਦਾ ਸੌਫਟ ਬਣਦੀ, ਬਹੁਤ ਹੀ ਵਧੀਆ, ਜਿਹਨੂੰ ਕਹਿ ਦਿੰਦੇ ਆ ਨਾ, ਬਹੁਤ ਵਧੀਆ ਬਣਦੀ। ਤੁਸੀਂ ਵੀ ਜੇਕਰ ਚਾਹੁੰਦੇ ਹੋ ਨਾ ਤੇ ਬੱਚਿਆਂ ਲਈ ਵੀ ਟਿਫਨ ਦੇ ਵਿੱਚ ਇਦਾਂ ਪਾ ਸਕਦੇ ਹੋ। ਦੂਸਰੀ ਆਪਾਂ ਡਬਲ ਰੋਟੀ ਬਣਾਉਂਦੇ ਆ ਨਾ ਤੇ ਉਹ ਬੱਚੇ ਨਹੀਂ ਖੁਸ਼ ਹੋ ਕੇ ਖਾਂਦੇ, ਤੇ ਇਦਾਂ ਹੀ ਤੁਸੀਂ ਆਪਣੇ ਬੱਚਿਆਂ ਦੇ ਟਿਫਨ 'ਚ ਇਹ ਵਾਲੀ ਪਰੌਂਠੀ, ਚਾਹੇ ਪਰੌਂਠੀ ਬਣਾ ਕੇ ਪਾਓ। ਆਹ ਦੇਖੋ ਜੀ, ਤੇ ਆਹ ਦੇਖੋ ਜੀ, ਹੁਣ ਇਹਦੇ ਤੇ ਆਪਾਂ ਲਾ ਦਾਂਗੇ ਘਿਓ। ਕਈ ਵਾਰੀ ਹੁੰਦਾ ਆਪਾਂ ਨੂੰ ਵੀ ਭਰਨ ਦਾ ਔਖਾ ਲੱਗਦਾ ਹੈ ਨਾ ਕਿ ਫਟ ਜਾਂਦਾ, ਫਿਰ ਪਿਆਜ਼ ਆਪਾਂ ਜਿਵੇਂ ਕੱਟ ਕੇ ਪਾਉਂਦੇ ਹਾਂ ਉਹ ਵੀ ਸਾਡੇ ਫਟ ਜਾਂਦੇ ਆ, ਹਨਾ। ਤੇ ਇਹ ਸਭ ਤੋਂ ਸੌਖਾ ਤਰੀਕਾ ਹੈ, ਕੋਈ ਵੀ ਔਖਾ ਨਹੀਂ ਲੱਗੇਗਾ ਤੁਹਾਨੂੰ। ਤੁਸੀਂ ਇੱਕ ਵਾਰ ਬਣਾਓਗੇ ਨਾ, ਰੋਜ਼ ਹੀ ਇਸ ਤਰ੍ਹਾਂ ਦੇ ਪਰਾਂਠੇ ਬਣਾ ਕੇ ਖਾ ਸਕਦੇ ਹੋ। ਜਿੰਨੇ ਮਰਜ਼ੀ ਤੁਸੀਂ, ਚਾਹੇ ਤੁਸੀਂ ਮਹਿਮਾਨ ਵੀ ਆ ਗਏ ਨਾ ਤਾਂ ਵੀ, ਔਰ ਬਿਲ ਐਵੇਂ ਸੇਮ ਟੂ ਸੇਮ ਟੇਸਟ ਆਏਗਾ, ਕੋਈ ਫਰਕ ਨਹੀਂ। ਦਹੀਂ ਦੇ ਨਾਲ, ਮੱਖਣ ਦੇ ਨਾਲ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਖਾ ਸਕਦੇ ਹੋ, ਠੀਕ ਹੈ।
ਇਹ ਕਿੱਦਾਂ ਦਾ ਤੁਹਾਨੂੰ ਵਧੀਆ ਲੱਗਿਆ, ਠੀਕ ਹੈ ਜੀ। ਮੈਂ ਅੱਜ ਤੰਦੂਰ 'ਚ ਵੀ ਬਣ ਕੋਸ਼ਿਸ਼ ਕਰੂੰਗੀ ਅੱਜ ਤੰਦੂਰ ਦਾ ਮਹੂਰਤ ਕਰਨ ਦਾ, ਬਾਕੀ ਦੇਖਦੀ ਹਾਂ ਜੀ। ਤੇ ਲਓ ਜੀ, ਜੇਕਰ ਤੁਸੀਂ ਪਰੌਂਠੀ ਬਣਾਣੀ ਹੈ ਤੇ ਇਸੇ ਤਰ੍ਹਾਂ ਪਰੌਂਠੀ ਵੀ ਬਣਾ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਨੀ ਹੈ, ਇੱਕਦਮ ਨਰਮ ਬਣਦੀ ਹੈ। ਆਹ ਦੇਖੋ, ਬਹੁਤ ਸੌਫਟ ਬਣਦੀਆਂ ਨੇ, ਠੀਕ ਹੈ। ਆਹ ਦੇਖੋ, ਬਹੁਤ ਜ਼ਿਆਦਾ ਸੌਫਟ। ਇਹਨੂੰ ਮੱਖਣ ਦੇ ਨਾਲ ਖਾਓ ਤੁਸੀਂ, ਚਾਹੇ ਲੱਸੀ ਨਾਲ, ਜਿੱਦਾਂ ਵੀ ਤੁਹਾਡਾ ਮਨ ਕਰਦਾ ਇਦਾਂ ਹੀ ਤੁਸੀਂ ਜਿਹੜੀਆਂ ਚਾਹੋ ਤੇ ਆਪਣੀਆਂ ਰੋਟੀਆਂ ਬਣਾ ਸਕਦੇ ਹੋ, ਠੀਕ ਹੈ। ਲਓ ਜੀ, ਇੱਧਰ ਬਚੇ ਸੀ ਦੋ ਪੇੜਿਆਂ ਦਾ ਆਟਾ। ਮੈਂ ਕਿਹਾ ਚਲੋ ਹੁਣ ਨਾ ਤੰਦੂਰੀ ਰੋਟੀ ਬਣਾਉਂਦੇ ਆ, ਮੈਨੂੰ ਤੰਦੂਰੀ ਰੋਟੀ ਬਹੁਤ ਵਧੀਆ ਲੱਗਦੀ ਏ ਤੇ ਇਹੀ ਤੰਦੂਰੀ ਰੋਟੀ ਆਪਾਂ ਗੈਸ ਤੇ ਹੀ ਬਣਾਵਾਂਗੇ, ਠੀਕ ਹੈ ਜੀ। ਬਹੁਤ ਟੇਸਟੀ ਬਣਦੀ ਏ ਤੇ ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਨਾਰਮਲ ਐਵੇਂ ਹੀ ਆਟਾ ਲੈਣਾ ਹੈ, ਠੀਕ ਹੈ। ਆਲੂ ਵਾਲਾ ਜਿਹੜਾ ਆਟਾ ਨਾ, ਆਲੂ ਵਾਲਾ ਤੰਦੂਰੀ ਪਰੌਂਠਾ ਬਹੁਤ ਜ਼ਿਆਦਾ ਸਵਾਦ ਬਣਦਾ। ਇਹਨੂੰ ਆਪਾਂ ਇੱਦਾਂ ਵੇਲ ਲੈਣਾ, ਬਸ ਧੂੜਾ ਥੋੜਾ ਜਿਹਾ ਕੋਸ਼ਿਸ਼ ਇਹੀ ਕਰਿਓ ਕਿ ਘੱਟ ਲਾਇਓ ਜਿੰਨਾ। ਜੇਕਰ ਤੁਹਾਡੇ ਕੋਲੋਂ ਹੱਥ ਨਾਲ ਬਣਦੀ ਹੈ ਤੇ ਇਹੀ ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਕਿ ਤੁਸੀਂ ਹੱਥ ਦੇ ਨਾਲ ਇਹਨੂੰ ਇੱਦਾਂ ਬਣਾ ਸਕੋ, ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਬਣਾ ਲੈਣਾ। ਤੇ ਆਹ ਦੇਖੋ, ਇਹ ਵਾਲਾ ਪਾਸਾ ਜਿਹੜਾ ਨਾ ਪਾਣੀ ਵਾਲਾ ਪਾਸਾ, ਆ ਦੇਖੋ, ਪਾਣੀ ਵਾਲੇ ਹੱਥ ਲੱਗੇ ਦੀ ਰੋਟੀ ਏਦਾਂ ਬਣਾ ਲੈਣੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਵੀ ਆਪਣੀ ਵੇਲ ਲੈਂਦੇ ਹਾਂ। ਇਹ ਆਪਾਂ ਇਹ ਥੋੜੀ ਜਿਵੇਂ ਮੋਟੀ ਹੋ ਜਾਂਦੀ ਨਾ, ਜੇਕਰ ਤੁਸੀਂ ਵੇਲਣੀ ਏਦਾਂ ਵੇਲ ਸਕਦੇ ਹੋ, ਠੀਕ ਹੈ ਜੀ। ਪਤਲੀ ਕਰਨੀ ਹੈ ਪਤਲੀ, ਮੋਟੀ ਮੋਟੀ ਵਧੀਆ ਲੱਗਦੀ ਤੰਦੂਰੀ ਰੋਟੀ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦੀ। ਮੇਰਾ ਤੰਦੂਰ ਲਿਆ ਪਿਆ, ਮੈਂ ਦੇਖ ਲਓ ਸ਼ੁਰੂਆਤ ਨਹੀਂ ਕਰ ਰਹੀ। ਹੁਣ ਸਾਫ਼ ਕੀਤਾ ਨਾ ਉਧਰ ਚੁੱਲ੍ਹੇ ਵਾਲੇ ਪਾਸੇ, ਹੁਣ ਆਪਣਾ ਕਰਾਂਗੇ। ਆ ਦੇਖੋ, ਹਲੇ ਉਤਰੀ ਨਹੀਂ ਰੋਟੀ ਜੀ। ਇਦਾਂ ਹੀ ਦੇਖਣਾ ਆਪਾਂ, ਜਿੱਦਾਂ ਥੋੜੀ ਜਿਹੀ ਹੋ ਗਈ ਨਾ ਸਖਤ ਜੀ, ਆਪਾਂ ਇਦਾਂ ਗੈਸ ਤੇ ਸੇਕ ਲਈ। ਮੈਨੂੰ ਕਿਸੇ ਪਿਛਲੀ ਵਾਰੀ ਨਾ ਭੈਣਾਂ ਨੇ ਕਮੈਂਟ ਕੀਤਾ ਸੀਗਾ ਕਿ ਆਪਾਂ ਨੂੰ ਗੈਸ ਤੇ, ਸਹੀ ਗੱਲ, ਆਪਾਂ ਨੂੰ ਨਹੀਂ ਸਿੱਕੀ ਖਾਣੀ ਚਾਹੀਦੀ। ਵੈਸੇ ਤਾਂ ਮੈਂ ਜ਼ਿਆਦਾਤਰ ਨਾ ਕੋਸ਼ਿਸ਼ ਇਹੀ ਕਰਦੀ ਹੁੰਦੀ ਆ ਕਿ ਚੁੱਲ੍ਹੇ ਤੇ ਹੀ ਬਣਾਵਾਂ, ਪਰ ਮੈਂ ਦੱਸ ਰਹੀ ਹਾਂ ਜੇਕਰ ਤੁਹਾਡਾ ਮਨ ਕਰਦਾ ਤਾਂ ਤੁਸੀਂ ਆਹ ਵਾਲੀ ਨਾ ਤੰਦੂਰੀ ਰੋਟੀ ਆਲੂ ਵਾਲੀ ਵੀ ਬਣਾ ਸਕਦੇ ਹੋ। ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਦੇਖੋ ਜੀ, ਖਾਣੇ ਨੂੰ ਤਾਂ ਬਹੁਤ ਪਰਹੇਜ਼ ਨੇ, ਜੇ ਆਪਾਂ ਨੂੰ ਇਹ ਵੀ ਨਹੀਂ ਕਰਨਾ ਚਾਹੀਦਾ, ਉਹ ਵੀ ਨਹੀਂ, ਠੀਕ ਹੈ। ਔਰ ਜੇਕਰ ਤੁਸੀਂ ਬਣਾਣੇ ਵਿੱਚ ਕਈ ਵਾਰੀ ਹੁੰਦਾ ਨਾ ਮਨ ਕਰ ਪੈਂਦਾ ਵੀ ਬਿਨਾਂ ਤੰਦੂਰ ਤੋਂ ਆਪਾਂ ਤੰਦੂਰੀ ਰੋਟੀ ਗੈਸ ਤੇ ਕਿੱਦਾਂ ਬਣਾ ਸਕਦੇ ਹਾਂ, ਮੈਂ ਇਸ ਕਰਕੇ ਤੁਹਾਨੂੰ ਆਲੂ ਵਾਲੀ ਵੀ ਆਲੂਆਂ ਵਾਲੀ ਵੀ ਰੋਟੀ ਬਣ ਜਾਂਦੀ ਆ। ਦੇਖੋ, ਜਿੱਦਾਂ ਜਿੱਥੋਂ ਲੱਗਦੀ ਹੈ ਨਾ ਤੁਹਾਨੂੰ ਸਿੱਕ ਨਹੀਂ ਰਹੀ, ਆ ਦੇਖੋ ਇੱਕਦਮ ਲੱਗ ਰਹੀ ਹੈ ਨਾ, ਕੁਲਚਾ ਟਾਈਪ ਜਿਹਾ ਰੋਟੀ ਬਣ ਜਾਏਗੀ। ਆ ਦੇਖੋ, ਬਹੁਤ ਵਧੀਆ। ਜੇਕਰ ਤੁਹਾਨੂੰ ਕਿਤੋਂ ਕੱਚੀ ਲੱਗੇ ਹਲਕੀ ਹਲਕੀ ਤੇ ਤੁਸੀਂ ਸੇਕ ਸਕਦੇ ਹੋ, ਠੀਕ ਹੈ। ਹੁਣ ਆਪਾਂ ਇਹਨੂੰ ਦੇਖੋ ਇਦਾਂ ਚੁੱਕਾਂਗੇ ਨਾ, ਇਹ ਨੀਚੋਂ ਵੀ ਇੰਨੀ ਐਨ ਵਧੀਆ ਤਰੀਕੇ ਨਾਲ ਚੁੱਕੀ ਜਾਏਗੀ।
ਇਹ ਪਾਣੀ ਲਗਾਏ ਰੋਟੀ ਹੁੰਦੀ ਏ, ਇਹ ਔਖੀ ਵੀ ਨਹੀਂ। ਆਹ ਦੇਖ ਲਓ, ਇੱਕਦਮ ਸਿੱਕ ਗਈ ਨਾ। ਆਹ ਦੇਖੋ, ਤੁਸੀਂ ਇਸੇ ਤਰ੍ਹਾਂ ਹੀ ਆਪਣੀ ਨਾ ਰੋਟੀ ਬਣਾ ਸਕਦੇ ਹੋ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ ਤੇ ਇਹ ਕੱਚੀ ਵੀ ਨਹੀਂ ਰਹਿੰਦੀ ਹੈਗੀ, ਠੀਕ ਹੈ। ਨਾਲੇ ਪਾਣੀ ਲੱਗੀ ਹੱਥ ਦੀ ਰੋਟੀ ਹੋ ਗਈ, ਨਾਲੇ ਤੰਦੂਰੀ ਹੋ ਗਈ, ਦੋਨੋਂ ਹੀ ਆਪਾਂ ਇਸ ਤਰ੍ਹਾਂ ਬਣਾ ਸਕਦੇ। ਇਸੇ ਤਰ੍ਹਾਂ ਹੀ ਆਪਾਂ ਆਹ ਵਾਲੀ ਆਪਣੀ ਜਿਹੜੀ ਰੋਟੀ ਵੇਲੀ ਹੋਈ ਹੈ, ਇਸੇ ਤਰ੍ਹਾਂ ਹੀ ਆਪਾਂ ਇੱਧਰ ਪਾਣੀ ਦਾ ਹੱਥ ਲਾ ਲੈਣਾ, ਠੀਕ ਹੈ ਜੀ। ਜਿੱਧਰ ਪਾਣੀ ਹੈ ਨਾ ਤਵੇ ਵਾਲੇ ਪਾਸੇ, ਇੱਧਰ ਆਹ ਦੇਖੋ ਪਾਣੀ ਵਾਲਾ ਹੱਥ ਲਾ ਲੈਣਾ, ਐਦਾਂ ਹੀ ਆਪਾਂ ਪਾ ਲੈਣੀ। ਇਹ ਮੈਂ ਥੋੜੀ ਜਿਹੀ ਪਤਲੀ ਕਰ ਲਈ, ਮੈਂ ਕਿਹਾ ਚਲੋ ਤਵੇ ਤੰਦੂਰ ਦਾ ਵੀ ਟੇਸਟ ਲੈ ਲੈਂਦੇ ਆ। ਹੁਣ ਇਸੇ ਰੋਟੀ ਨੂੰ ਆਪਾਂ ਆਪਣੇ ਮੱਖਣ ਦੇ ਨਾਲ ਖਾਵਾਂਗੇ। ਮੈਨੂੰ ਤੇ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ, ਮੈਨੂੰ ਤਾਂ ਸ਼ੌਂਕ ਹੈ ਜੀ ਖਾਣ ਦਾ ਤੰਦੂਰੀ ਰੋਟੀ। ਬਸ ਹੁਣ ਤੰਦੂਰ ਤੇ ਵੀ ਬਣਾਉਂਗੀ, ਤੁਹਾਡੇ ਨਾਲ ਉਹ ਵੀ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ, ਠੀਕ ਹੈ ਜੀ। ਆਹ ਦੇਖੋ, ਤੁਹਾਨੂੰ ਲੱਗ ਰਿਹਾ ਨਾ ਜਿੱਦਾਂ ਹੀ ਫੁੱਲ ਜਾਂਦੀ ਹੈ, ਆਹ ਦੇਖੋ ਫੁੱਲਣੀ ਸ਼ੁਰੂ ਹੋ ਜਾਂਦੀ ਹੈ ਨਾ। ਇਸ ਇਸੇ ਤਰ੍ਹਾਂ ਹੀ ਚੱਕ ਕੇ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਸੇਕ ਸਕਦੇ ਹਾਂ। ਆਹ ਦੇਖੋ, ਬਹੁਤ ਵਧੀਆ ਤਰੀਕੇ ਨਾਲ ਸਿੱਕ ਜਾਂਦੀ ਹੈ। ਤੇ ਬਹੁਤ ਸਾਰੀਆਂ ਭੈਣਾਂ ਦੇ ਬਹੁਤ ਕਮੈਂਟ ਆਉਂਦੇ, ਮੈਂ ਕਮੈਂਟਾਂ ਦਾ ਹਮੇਸ਼ਾ ਜਵਾਬ ਵੀ ਦਿੰਦੀ ਹੁੰਦੀ ਆ, ਤੁਸੀਂ ਦੇਖਦੇ ਹੁੰਦੇ ਹੋ ਨਾ। ਤੇ ਇੱਕ ਭੈਣ ਨੇ ਸ਼ਾਇਦ ਮੈਨੂੰ ਕਮੈਂਟ ਕੀਤਾ ਸੀਗਾ ਕਿ ਤੁਸੀਂ ਕਿੱਥੇ ਰਹਿੰਦੇ ਹੋ। ਜੀ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਮੈਂ ਹਰਿਆਣੇ ਤੋਂ ਆ, ਠੀਕ ਹੈ ਜੀ। ਹਰਿਆਣੇ ਦੇ ਕੋਲ ਜਮੁਨਾ ਨਗਰ ਡਿਸਟ੍ਰਿਕਟ ਹੈ ਸਾਡੀ। ਤੇ ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਦਿਆ ਕਰੋ, ਵਧੀਆ ਵਧੀਆ ਜੇ ਕਮੈਂਟ ਕਰਿਆ ਕਰੋ। ਬਹੁਤ ਆਸਾਨ ਤਰੀਕਾ ਹੈ ਆਲੂ ਵਾਲੀਆਂ ਰੋਟੀਆਂ ਦੋਨੋਂ, ਤੰਦੂਰੀ ਬਣਾ ਲਓ, ਸਿੰਪਲ ਬਣਾ ਲਓ, ਠੀਕ ਹੈ ਜੀ। ਆਹ ਦੇਖੋ ਬਣ ਗਈ ਨਾ ਸਾਡੀ ਰੋਟੀ। ਇਸੇ ਤਰੀਕੇ ਨਾਲ ਤੁਸੀਂ ਤੰਦੂਰੀ ਰੋਟੀ ਵੀ ਬਣਾ ਸਕਦੇ ਹੋ, ਠੀਕ ਹੈ। ਦੋਨੋਂ ਮਤਲਬ ਤੁਹਾਡੇ ਨਾਲ ਮੈਂ ਸ਼ੇਅਰ ਕਰਤੀ ਹਾਂ, ਜਿਹਨੂੰ ਜਿਹੜੀ ਵਧੀਆ ਲੱਗੇ ਮੈਨੂੰ ਦੱਸਿਓ। ਸੇਕਣਾ ਤਾਂ ਗਲਤ ਹੈ, ਮੈਨੂੰ ਕਮੈਂਟਾਂ 'ਚ ਵੀ ਕਹਿਣ ਲੱਗ ਜਾਣਗੇ, ਪਰ ਜਿਹੜੇ ਸੇਕਦੇ ਆ ਜੀ ਸੇਕਦੇ ਹੀ ਆ। ਵੈਸੇ ਤਾਂ ਮੈਂ ਤਵ ਜਿਹੜੀ ਸਿੰਪਲ ਰੋਟੀ ਹੁੰਦੀ ਹਮੇਸ਼ਾ ਮੈਂ ਤਵੇ ਤੇ ਹੀ ਪਕਾਉਂਦੀ ਹੁੰਦੀ ਹਾਂ, ਪਰ ਇਹ ਟੇਸਟੀ ਲੱਗਦੀ ਏ, ਇਸ ਕਰਕੇ ਮੈਂ ਕਿਹਾ ਚਲੋ ਚੁੱਲ੍ਹੇ ਤੇ ਨਹੀਂ ਤੇ ਤਵੇ ਤੇ ਬਣਾ ਲੈਂਦੇ ਹਾਂ। ਲਓ ਜੀ, ਸਾਡੀ ਆ ਵੀ ਰੋਟੀ ਬਣ ਕੇ ਹੋ ਗਈ ਤਿਆਰ। ਇਸੇ ਤਰ੍ਹਾਂ ਬਣਾਇਓ ਤੇ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਿਓ, ਠੀਕ ਹੈ। ਬਾਕੀ ਮਿਲਦੀ ਹਾਂ ਜੀ ਹੋਰ ਕੰਮਾਂ ਦੇ ਨਾਲ। ਤੇ ਲਓ ਜੀ, ਇੱਧਰ ਆਪਣਾ ਹੋ ਗਈ ਸੀ ਹੁਣ ਆਪਾਂ ਨੂੰ ਸ਼ਾਮ। ਮੈਂ ਕਿਹਾ ਚਲੋ ਇੱਧਰ ਸਬਜ਼ੀ ਬਣਾਉਣ ਲੱਗੀ ਸੀ, ਮੈਂ ਕਿਹਾ ਇੱਧਰ ਬਣਾਉਣ ਲੱਗੀ ਸੀ ਜੀ ਆਪਾਂ ਭਿੰਡੀਆਂ। ਭਿੰਡੀਆਂ ਤੁਹਾਨੂੰ ਪਤਾ ਹੀ ਹੈ, ਭਿੰਡੀਆਂ ਤਾਂ ਬਸ ਹੁਣ ਖਤਮ ਹੀ ਹੋਣ ਵਾਲੀਆਂ, ਹੁਣ ਘੱਟ ਹੀ ਜਾਣਗੀਆਂ। ਵੈਸੇ ਤਾਂ ਸਰਦੀ ਗਰਮੀ ਅੱਜ ਕੱਲ੍ਹ ਸਾਰੀਆਂ ਸਬਜ਼ੀਆਂ ਮਿਲ ਹੀ ਜਾਂਦੀਆਂ, ਤਕਰੀਬਨ ਕੋਈ ਐਸੀ ਸਬਜ਼ੀ ਨਹੀਂ ਹੁੰਦੀ ਜਿਹੜੀ ਨਾ ਮਿਲੇ, ਹਨਾ ਜੀ। ਤੇ ਇੱਧਰ ਆਪਾਂ ਤੇਲ ਗਰਮ ਕਰ ਲਿਆ, ਮੈਂ ਕਿਹਾ ਚਲੋ ਨਾਲੇ ਵਲੌਗ the we and ਕਰਾਂਗੇ। ਇੱਧਰ ਆਪਾਂ ਤੇਲ ਕਰਕੇ ਤੇ ਲਓ ਜੀ, ਹਮੇਸ਼ਾ ਮੈਂ ਜਿੱਦਾਂ ਵੀ ਮੈਂ ਬਣਾਉਂਦੀ ਹੁੰਦੀ ਤੁਹਾਨੂੰ ਪਤਾ ਹੀ ਹੈ ਕਿ ਮੈਂ ਹਮੇਸ਼ਾ ਸਿੰਪਲ ਤੇ ਸੌਖੀਆਂ ਸਬਜ਼ੀਆਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਬਣਾਇਆ ਕਰੋ। ਚਾਹੇ ਤੁਸੀਂ ਨਮਕ ਮਿਰਚ ਪਾ ਕੇ ਸਬਜ਼ੀ ਬਣਾ ਲਓ, ਦੇਖਿਓ ਤੁਹਾਡੀ ਸਬਜ਼ੀਆਂ ਕਿੰਨੀਆਂ ਸਵਾਦ ਬਣਨਗੀਆਂ, ਬਹੁਤ ਟੇਸਟੀ ਬਣਦੀਆਂ ਨੇ। ਬਸ ਆਪਣੇ ਪਰਮਾਤਮਾ ਦਾ ਨਾਮ ਲੈ ਕੇ ਹਮੇਸ਼ਾ, ਠੀਕ ਹੈ ਜੀ, ਅਦਬ ਸਰਕਾਰ ਸਤਿਕਾਰ ਨਾਲ ਸਰਕਾਰ ਨਾਲ ਸਤਿਕਾਰ ਨਾਲ ਬਣਾਇਆ ਕਰੋ ਸਬਜ਼ੀਆਂ।
ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਪਾ ਕੇ ਟਮਾਟਰ ਤੇ ਹਰੀਆਂ ਮਿਰਚਾਂ, ਠੀਕ ਹੈ। ਹੁਣ ਆਪਣੇ ਟੇਸਟ ਅਨੁਸਾਰ ਪਾ ਦੇਣਾ ਨਮਕ, ਥੋੜੀ ਜਿਹੀ ਹਲਦੀ, ਥੋੜੀਆਂ ਜਿਹੀਆਂ ਲਾਲ ਮਿਰਚਾਂ, ਮੈਂ ਵੈਸੇ ਹਰੀਆਂ ਪਾਈਆਂ, ਥੋੜਾ ਜਿਹਾ ਕਿਚਨ ਕਿੰਗ ਮਸਾਲਾ, ਥੋੜਾ ਜਿਹਾ ਗਰਮ ਮਸਾਲਾ। ਭਿੰਡੀ ਹਮੇਸ਼ਾ ਬਣਾਉਂਦੇ ਹੁੰਦੇ ਆ ਨਾ, ਜੇਕਰ ਤੁਹਾਡੀ ਵੀ ਭਿੰਡੀ ਲੇਸਲੀ ਬਣਦੀ ਹੈ, ਇਹਦੇ ਵਿੱਚ ਜਾਂ ਤਾਂ ਇੱਕ ਨਿੰਬੂ ਨਿਚੋੜ ਦਿਆ ਕਰੋ ਜਾਂ ਦਹੀਂ ਅੱਧੀ ਕੌਲੀ ਪਾ ਦਿਆ ਕਰੋ। ਇਹਦੇ ਨਾਲ ਸਾਡੀ ਭਿੰਡੀ ਲੇਸਲੀ ਬਿਲਕੁਲ ਵੀ ਨਹੀਂ ਬਣਦੀ ਹੈਗੀ। ਤੇ ਇੱਕ ਹਮੇਸ਼ਾ ਸਾਨੂੰ ਢੱਕਣੀ ਨਹੀਂ ਚਾਹੀਦੀ, ਮੈਂ ਵੀ ਕਦੀ ਕਦੀ ਢੱਕ ਦਿੰਦੀ ਹੁੰਦੀ ਆ। ਤੇ ਕਹਿੰਦੇ ਹੁੰਦੇ ਜਿੰਨੀ ਓਪਨ ਕਰਕੇ ਭਿੰਡੀ ਬਣਾਓ ਨਾ, ਫਿਰ ਲੇਸਲੀ ਨਹੀਂ ਬਣਦੀ ਹੈਗੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਦਿੰਦੇ ਹਾਂ ਜੀ ਮਿਕਸ। ਮੇਰੇ ਤਰੀਕੇ ਇਹ ਆਲੂ ਵਾਲਾ ਪਰੌਂਠਾ ਤੁਹਾਨੂੰ ਮੈਨੂੰ ਕਿਹੜੇ ਵਾਲਾ ਪਸੰਦ ਆਇਆ? ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਂਦੀ ਹੁੰਨੀ ਆ ਮੈਂ ਤਾਂ, ਠੀਕ ਹੈ ਜੀ। ਜਿਵੇਂ ਹੋਇਆ ਮੈਂ ਤੁਹਾਡੇ ਨਾਲ ਉਵੇਂ ਵੀਡੀਓ ਆਪਣਾ ਸ਼ੇਅਰ ਕਰਤਾ, ਤੁਸੀਂ ਵੀ ਬਣਾਇਓ ਵਿੱਚੇ ਗੁੰਨ ਕੇ ਨਾ ਆਲੂ, ਬਹੁਤ ਵਧੀਆ ਬਣਦਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ। ਮੈਨੂੰ ਕਮੈਂਟ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ, ਕਿੱਥੋਂ ਕਿੱਥੋਂ ਤੁਸੀਂ ਮੇਰੀ ਵੀਡੀਓ ਦੇਖਦੇ ਹੋ। ਤੇ ਇੱਕ ਜਦੋਂ ਵੀ ਕਦੀ ਤੁਸੀਂ ਦੁੱਧ ਨੂੰ ਉਬਾਲਾ ਦਿੰਦੇ ਹੁੰਦੇ ਹੋ, ਹਲਕਾ ਜਿਹਾ ਪਾਣੀ ਕਹਿੰਦੇ ਜ਼ਰੂਰ ਪਾਉਣਾ ਚਾਹੀਦਾ ਸਾਨੂੰ। ਕਹਿੰਦੇ ਹੁੰਦੇ ਨੇ ਸਾਡੇ ਵੱਡੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ, ਮੈਂ ਤੇ ਆਪਣੇ ਜਿਵੇਂ ਸਾਡੀ ਦਾਦੀ ਨਾਨੀ ਸਾਨੂੰ ਟੋਕਦੇ ਹੁੰਦੇ ਸੀ ਨਾ ਹਰ ਇੱਕ ਗੱਲ, ਇਹ ਨਹੀਂ ਕਰਨਾ ਉੱਦਾਂ, ਸਾਨੂੰ ਬਹੁਤ ਹੀ ਮਤਲਬ ਇਹ ਚੀਜ਼ਾਂ ਯਾਦ ਰਹਿੰਦੀਆਂ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਜਾਏਗੀ, ਇੱਧਰ ਆਪਾਂ ਹੁਣ ਦੁੱਧ ਵੀ ਧਰਤਾ। ਸ਼ਾਮ ਹੋ ਗਈ ਸੀ, ਮੈਂ ਕਿਹਾ ਚਲੋ ਵਲੋਗ the and ਕਰਦੀ ਆ, ਨਾਲ ਹੀ ਆਪਾਂ ਗੁੰਨ ਲੈਂਦੇ ਹਾਂ ਹੁਣ ਜੀ ਆਟਾ, ਠੀਕ ਹੈ ਜੀ। ਮਿਲਦੇ ਆ ਕੱਲ ਤੁਹਾਨੂੰ ਨਵੇਂ ਵਲੋਗ ਵਿੱਚ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਮੇਰੀ ਭੈਣ ਨੇ ਇੱਕ ਨੇ ਕਮੈਂਟ ਕੀਤਾ ਕਿ ਮੇਰੇ ਵੀ ਲੱਤਾਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੈ, ਥੋੜੀ ਵਗੈਰਾ ਵਰਜਿਸ਼ ਵਗੈਰਾ ਕਰਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਕਿ ਮਾਲਿਸ਼ ਵਗੈਰਾ ਕਰਿਆ ਕਰੋ, ਠੀਕ ਹੈ ਜੀ। ਤੇ ਕਹਿੰਦੇ ਹੁੰਦੇ ਜਿੰਨੀ ਆਪਾਂ ਵਰਜਿਸ਼ ਆਪਾਂ ਆਪਣੇ ਸਰੀਰ ਦਾ ਧਿਆਨ ਰੱਖਾਂਗੇ, ਉਨਾ ਹੀ ਵਧੀਆ ਰਹੂਗਾ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੋਗ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।